ਅਕਾਲੀ ਦਲ ਜੋ ਦਿਨੋਂ ਦਿਨ ਕਮਜ਼ੋਰ ਹੁੰਦਾ ਆ ਰਿਹਾ ਵਾ, ਉਹਦੇ ਕਰਕੇ ਜਿਵੇਂ ਸਾਡੇ ਸਾਰੇ ਕਾਲਰਸ ਨੇ ਵੀ ਦੱਸਿਆ ਵਾ ਕਿ ਇੱਕ ਪੰਥਿਕ ਸਪੇਸ ਜਿਹੜੀ ਆ ਉਹ ਖਾਲੀ ਹੋ ਰਹੀ ਆ, ਔਰ ਹਾਲੀ ਪਤਾ ਨਹੀਂ ਲੱਗ ਰਿਹਾ ਕਿ ਪੰਥ ਦੇ ਲੋਕ ਜਿਹੜੇ ਨੇ ਜਾਂ ਆਮ ਲੋਕ ਜਿਹੜੇ ਨੇ ਉਹਨਾਂ ਦਾ ਝੁਕਾਅ ਕਿਸ ਪਾਸੇ ਨੂੰ ਹੋਵੇਗਾ। ਕਾਫੀ ਲੋਕੀ ਅਕਾਲੀ ਦਲ ਨੂੰ ਦਿਨੋਂ ਦਿਨ ਛੱਡ ਰਹੇ ਨੇ। ਤੁਸੀਂ ਦੇਖਿਆ ਦੋ ਦਿਨ ਪਹਿਲਾਂ ਹਰਦੀਪ ਡਿੰਪੀ ਯਾਨੀ ਡਿੰਪੀ ਢਿੱਲੋਂ ਜਿਹੜੇ ਨੇ ਉਹ ਵੀ ਅਕਾਲੀ ਦਲ ਨੂੰ ਛੱਡ ਗਏ। ਮੇਰਾ ਨਹੀਂ ਖਿਆਲ ਕਿ ਇਹਦੇ ਨਾਲ ਕਿਸੇ ਹੋਰ ਪਾਰਟੀ ਨੂੰ ਫਾਇਦਾ ਹੋਊਗਾ ਇਹਨਾਂ ਲੋਕਾਂ ਦੇ ਜੁਆਇਨ ਕਰਨ ਨਾਲ, ਸ਼ਮੂਲੀਅਤ ਨਾਲ, ਲੇਕਿਨ ਅਕਾਲੀ ਦਲ ਹੋਰ ਕਮਜ਼ੋਰ ਜ਼ਰੂਰ ਹੋ ਰਿਹਾ ਵਾ। ਇਸ ਜਿਹੜੀ ਪੰਥਿਕ ਸਪੇਸ ਹੈ ਜਾਂ ਜਿਹੜੀ ਪੰਥਿਕ ਪੋਲਿਟਿਕਸ ਹੈ ਪੰਜਾਬ ਦੀ, ਪੰਥਿਕ ਸਿਆਸਤ ਹੈ, ਉਹਦਾ ਆਪਣਾ ਇੱਕ ਡਾਇਨਾਮਿਕਸ ਹੁੰਦਾ, ਗਤੀਸ਼ੀਲਤਾ ਵਾ। ਸੋ ਉਹ ਛੇਤੀ ਛੇਤੀ ਇਹੋ ਜਿਹੇ ਇੱਕ ਇੱਕ ਵਰਗ ਕਮਜ਼ੋਰ ਹੋਣ ਨਾਲ ਦੂਜਾ ਵਰਗ ਜਿਹੜਾ ਵਾ ਉਹ ਦੂਜੀ ਪਾਰਟੀਆਂ ਜਾਣ ਨਾਲ ਜਾਂ ਦੂਜੇ ਲੀਡਰਾਂ ਦੇ ਦੂਜੀਆਂ ਪਾਰਟੀਆਂ ਜਾਣ ਨਾਲ ਇਹ ਇਹ ਡਾਇਨਾਮਿਕਸ ਬਹੁਤੇ ਬਦਲਦੇ ਨਹੀਂ, ਡਾਇਨਾਮਿਕਸ ਆਪਣੇ ਆਪ ਹੀ ਇੱਕ ਸ਼ਕਲ ਲੈਂਦੇ ਆ। ਜਿਵੇਂ ਆਪਾਂ ਵੇਖਿਆ ਲੋਕ ਸਭਾ ਚੋਣਾਂ ਦੇ ਵਿੱਚ ਕਿਵੇਂ ਅੰਮ੍ਰਿਤਪਾਲ ਖਡੂਰ ਸਾਹਿਬ ਜਿੱਤ ਗਏ, ਸਰਬਜੀਤ ਖਾਲਸਾ ਜਿਹੜੇ ਨੇ ਉਹ ਫਰੀਦਕੋਟ ਤੋਂ ਜਿੱਤ ਗਏ ਸਨ। ਜ਼ਾਹਿਰ ਹੈ ਕਿ ਉਸ ਵੇਲੇ ਇੱਕ ਤੇ ਲੋਕ ਸਰਕਾਰਾਂ ਦੇ ਖਿਲਾਫ ਗੁੱਸਾ ਸੀ ਕਿ ਸਰਕਾਰਾਂ ਨੇ ਇਹਨਾਂ ਨੂੰ ਏਡੀ ਦੂਰ ਕਿਉਂ ਭੇਜਤਾ, ਏਡਾ ਵੱਡਾ ਗੁਨਾਹ ਨਹੀਂ ਸੀ ਜਦੀ ਇਹਨਾਂ ਨੂੰ ਏਡੀ ਵੱਡੀ ਸਜ਼ਾ ਦੇ ਦਿੱਤੀ, ਔਰ ਦੂਸਰੇ ਪਾਸੇ ਇਹਨਾਂ ਨੂੰ ਹਮਦਰਦੀ ਵੀ ਸੀ। ਸੋ ਇਸ ਕਰਕੇ ਵੀ ਇਹਨਾਂ ਨੂੰ ਉਦੋਂ ਵੋਟਾਂ ਬਹੁਤ ਮਿਲੀਆਂ। ਪਰ ਹੁਣ ਸਵਾਲ ਇਹ ਆ ਕਿ ਕੀ ਅਗਲੀਆਂ ਚੋਣਾਂ 'ਚ ਇਹਨਾਂ ਨੂੰ ਲੋਕੀ ਸਵੀਕਾਰ ਕਰਨਗੇ? ਮੇਰੇ ਮੁਤਾਬਕ ਇਹ ਕਈ ਚੀਜ਼ਾਂ ਦੇ ਉੱਤੇ ਮੁਨੱਸਰ ਕਰਦਾ ਵਾ ਕਿ ਲੋਕੀ ਇਹਨਾਂ ਨੂੰ ਐਕਸੈਪਟ ਕਰਨਗੇ ਜਾਂ ਨਹੀਂ। ਸਭ ਤੋਂ ਪਹਿਲਾਂ ਤੇ ਅਕਾਲੀ ਦਲ ਦਾ ਕੀ ਰਵੱਈਆ ਰਹੂਗਾ, ਉਹਨਾਂ ਦੀ ਕੀ ਪੋਲਿਟਿਕਸ ਰਹੂਗੀ, ਜਿਹੜੇ ਅਕਾਲੀ ਦਲ ਤੋਂ ਨਾਰਾਜ਼ ਨੇ ਉਹਨਾਂ ਦੀ ਕੀ ਪੋਲਿਟਿਕਸ ਰਹੂਗੀ, ਕੀ ਇਹ ਲੋਕ ਇਕੱਠੇ ਹੁੰਦੇ ਆ, ਕੀ ਵਾਕਈ ਇਹ ਪਸ਼ਚਾਤਾਪ ਕਰਦੇ ਆ, ਲੋਕਾਂ ਤੋਂ ਗਲਤੀ ਮੰਨਦੇ ਆ ਆਪਣੀ, ਲੋਕਾਂ ਦੇ ਵਿੱਚ ਵਿਚਰਦੇ ਆ। ਦੂਜੇ ਨਾਲ ਨਾਲ ਇਹ ਵੀ ਡਿਪੈਂਡ ਕਰੂਗਾ ਕਿ ਇਹ ਜਿਹੜਾ ਨਵਾਂ ਧਿਰ ਅੰਮ੍ਰਿਤਪਾਲ ਦੀ ਜੇਲ੍ਹ ਦੇ ਵਿੱਚ ਆ, ਉੱਥੋਂ ਕਿਹੋ ਜਿਹੀਆਂ ਸਟੇਟਮੈਂਟਸ ਦਿੰਦੇ ਆ ਜਾਂ ਉਹਨਾਂ ਦੀਆਂ ਸਟੇਟਮੈਂਟਸ ਬਾਹਰ ਆਉਂਦੀਆਂ, ਉਹਨਾਂ ਦੇ ਪਰਿਵਾਰ ਦੇ ਮੈਂਬਰ ਦੀਆਂ ਗਤੀਵਿਧੀਆਂ ਕੀ ਹੁੰਦੀਆਂ ਵਾ। ਪਿੱਛੇ ਜੇ ਤੁਸੀਂ ਵੇਖਿਆ ਹੀ ਆ ਕਿ ਅੰਮ੍ਰਿਤਪਾਲ ਦੇ ਭਰਾ ਜਿਹੜੇ ਨੇ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਇਲਜ਼ਾਮ ਇਹ ਲਾਇਆ ਕਿ ਉਹਨਾਂ ਨੇ ਨਸ਼ਾ ਲਿਆ ਹੋਇਆ ਸੀ। ਸੋ ਦੂਜੇ ਪਾਸੇ ਡਿਪੈਂਡ ਇਹ ਵੀ ਕਰੂਗਾ ਕਿ ਉਹ ਜਿਹੜਾ ਖਾਲਸਾ ਰਾਜ ਪ੍ਰਤੀ ਉਹ ਕਿਵੇਂ ਉਹ ਟਾਈਟ ਰੋਪ ਕਿੰਨਾ ਕਰ ਸਕਦੇ ਆ, ਉੱਥੇ ਵੀ ਕੋਈ ਗਲਤੀ ਕਰਕੇ, ਕੋਈ ਗਲਤ ਬਿਆਨੀ ਕਰਕੇ ਕਈ ਵਾਰ ਵੋਟਾਂ ਜਿਹੜੀਆਂ ਵਾ ਟੁੱਟ ਜਾਂਦੀਆਂ ਵਾ ਜਾਂ ਕੇਸ ਹੀ ਇੱਕ ਨਵਾਂ ਬਣ ਜਾਂਦਾ ਵਾ। ਨਾਲ ਇਹ ਵੀ ਮੁਨੱਸਰ ਹੋਊਗਾ ਕਿ ਸਰਕਾਰ ਕੀ ਗਲਤੀਆਂ ਕਰਦੀ ਹੈ, ਸਰਕਾਰਾਂ ਕੀ ਗਲਤੀਆਂ ਕਰਦੀਆਂ, ਕੇਂਦਰ ਸਰਕਾਰ, ਸੂਬਾ ਸਰਕਾਰ। ਜਿਵੇਂ ਆਪਾਂ ਵੇਖਿਆ ਹੀ ਆ ਕਿ ਸੂਬਾ ਸਰਕਾਰ ਨੇ ਮੇਰਾ ਖਿਆਲ ਇਹਨਾਂ ਨੂੰ ਗ੍ਰਿਫਤਾਰ ਕਰਕੇ ਐਡੀ ਦੂਰ ਭੇਜ ਕੇ ਬਹੁਤ ਵੱਡੀ ਗਲਤੀ ਕੀਤੀ, ਭਾਵੇਂ ਸੂਬਾ ਸਰਕਾਰ ਨੇ ਕੀਤਾ ਜਾਂ ਕੇਂਦਰ ਨੇ, ਜਿਹਨੇ ਵੀ ਕੀਤਾ, ਇੱਕ ਬਹੁਤ ਵੱਡੀ ਗਲਤੀ ਸੀ।
ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਅਗਲਾ ਜਿਹੜਾ ਟੈਸਟ ਆਉਣ ਵਾਲਾ ਵਾ, ਉਹ ਹੈ ਚਾਰ ਜ਼ਿਮਨੀ ਚੋਣਾਂ, ਔਰ ਲੱਗ ਰਿਹਾ ਵਾ ਕਿ ਇਹਨਾਂ ਦੇ ਕੁਝ ਸਾਥੀ, ਜਿਵੇਂ ਕਿ ਕੁਲਵੰਤ ਸਿੰਘ ਰੌਕੇ ਬਰਨਾਲੇ ਤੋਂ ਚੋਣ ਲੜਨੀ ਚਾਹ ਰਹੇ ਨੇ, ਭਗਵੰਤ ਸਿੰਘ ਬਾਜੀ ਬਾਜੇਕੇ ਬਾਜੇਕਾ ਇਹ ਗਿੱਦੜਬਾਹਾ ਤੋਂ ਚੋਣ ਲੜਨੀ ਚਾਹ ਰਹੇ ਨੇ, ਦਲਜੀਤ ਸਿੰਘ ਕਲਸੀ ਡੇਰਾ ਬਾਬਾ ਨਾਨਕ ਤੋਂ। ਡਿਪੈਂਡ ਕਰਦਾ ਵਾ ਕਿ ਇਹ ਉੱਥੇ ਕੀ ਆਪਣੀ ਪ੍ਰਚਾਰ ਇਹਨਾਂ ਦੇ ਰਿਸ਼ਤੇਦਾਰ ਕਿਵੇਂ ਕਰਦੇ ਆ। ਸੋ ਉੱਥੇ ਕਾਫੀ ਕੁਝ ਪਤਾ ਕਲੀਅਰ ਹੋ ਜਾਊਗਾ ਕਿ ਇਹਨਾਂ ਨੂੰ ਲੋਕੀ ਕਿੰਨਾ ਕੁ ਸਵੀਕਾਰ ਕਰਦੇ ਆ। ਮੇਰਾ ਖਿਆਲ ਹੈ ਕਿ ਇਮੀਡੀਏਟਲੀ ਸ਼ਾਇਦ ਇਹ ਕਹਿਣਾ ਕਾਫੀ ਮੁਸ਼ਕਲ ਆ, ਪਰ ਇਸ ਵੇਲੇ ਜਿਹੜੀ ਪੰਥਿਕ ਸਪੇਸ ਆ, ਉਹ ਡੈਫੀਨਿਟਲੀ ਹਾਲੀ ਖਾਲੀ ਆ।